DainikSavera TV ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਹਰ ਮੁੱਦੇ ਦੀ ਖਬਰ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਅੱਜ ਜਿਹੜੀ ਖਬਰ ਹੈ, ਦੁੱਖ ਭਰੀ ਖਬਰ ਹੈ, ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੇ ਵਿੱਚ ਪੈਂਦੇ ਬਮਿਆਲ ਦੇ ਨਾਲ ਲੱਗਦੇ ਪਿੰਡ ਮੁੱਠੀ
ਹੁਣ ਜੇਕਰ ਸ਼ੂਗਰ, ਗਠੀਆ ਜਾਂ ਹੋਰ ਟੈਸਟ ਕਰਵਾਉਣਾ ਹੋਵੇ ਜਾਂ ਕੋਈ ਦਵਾਈ ਲੈਣੀ ਹੋਵੇ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਖਰਚੇ ਦਾ ਡਰ ਨਹੀਂ ਸਤਾਉਂਦਾ, ਕਿਉਂਕਿ ਹੁਣ ਮੁਹੱਲਿਆਂ 'ਚ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਜੋ ਪ੍ਰਦਾਨ ਕਰ ਰਹੇ ਨੇ। ਪੰਜਾਬ 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ, ਜਿਨ੍ਹਾਂ 'ਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ।
ਮੈਂ ਸ਼ਿਵਕਰਨ ਸਿੰਘ, ਮੈਂ ਦਿਲੋਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਸ ਨੇ ਹਰੇਕ ਮੁਹੱਲੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਿਆ ਹੈ, ਜਿਸ ਕਰਕੇ ਸਾਨੂੰ ਇਸ ਦਾ ਬਹੁਤ ਫਾਇਦਾ ਹੋਇਆ ਹੈ। ਮੁਹੱਲਾ ਕਲੀਨਿਕ ਨਾਲ ਸਾਡਾ ਬਹੁਤ ਫਾਇਦਾ ਹੋ ਕੇ ਸਾਨੂੰ ਫ੍ਰੀ ਦਵਾਈ ਮਿਲਦੀ ਹੈ। ਬਾਹਰ ਸਾਨੂੰ ਟੈਸਟ ਲਈ 500, 1000 ਰੁਪਇਆ ਲੱਗਦਾ ਸੀ, ਪਰ ਇੱਥੇ ਟੈਸਟ ਵੀ ਫ੍ਰੀ ਹਨ।
ਅਗਰ ਅਸੀਂ ਕੋਈ ਟੈਸਟ ਕਰਵਾਉਣਾ ਹੋਵੇ ਤਾਂ 1500 ਤੋਂ ਘੱਟ ਸਾਨੂੰ ਟੈਸਟ ਨਹੀਂ ਹੁੰਦਾ ਹੈ, ਪਰ ਇੱਥੇ ਸਾਡਾ ਫ੍ਰੀ ਆਫ ਕੋਸਟ ਟੈਸਟ ਹੁੰਦਾ ਹੈ। ਇਸ ਲਈ ਮੁਹੱਲਾ ਕਲੀਨਿਕ ਸਾਡੇ ਲਈ ਬਹੁਤ ਲਾਭਦਾਇਕ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ।
ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ, ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ, ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਤੋਂ ਜਿਹੜੀ ਖਬਰ ਸਾਹਮਣੇ ਲੈ ਕੇ ਆਏ ਆ ਕਿ 2020 ਦੇ ਵਿੱਚ ਇੱਕ ਪਰਿਵਾਰ ਦੇ ਉੱਤੇ ਉਸ ਵੇਲੇ ਦੁੱਖਾਂ ਦਾ ਪਹਾੜ ਟੁੱਟ ਗਿਆ, ਜਦੋਂ ਕਿ ਇੱਕ ਪਰਿਵਾਰ ਦਾ ਜਿਹੜਾ ਮੁਖੀ ਸੀਗਾ ਬੋਧਰਾਜ, ਉਹ ਰਕਸ਼ਾ ਚਲਾ ਕੇ ਆਪਣਾ ਪਰਿਵਾਰ ਦਾ ਜਿਹੜਾ ਗੁਜ਼ਰ ਬਸਰ ਕਰਦਾ ਸੀਗਾ, ਤਾਂ ਉਸ ਨੂੰ ਕਿਤੇ ਗਲੇ ਦੇ ਕੈਂਸਰ ਦੀ ਜਿਹੜੀ ਹੈ ਸ਼ਿਕਾਇਤ ਹੁੰਦੀ ਹੈ। ਤਾਂ ਜਦੋਂ ਉਹ ਡਾਕਟਰਾਂ ਕੋਲ ਜਾਂਦੇ ਨੇ ਤਾਂ ਡਾਕਟਰਾਂ ਵੱਲੋਂ ਵੀ ਉਹਨਾਂ ਨੂੰ ਜਿਹੜੀ ਸ਼ਿਕਾਇਤ ਦੱਸੀ ਜਾਂਦੀ ਹੈ। ਤਾਂ ਅੱਜ 2024 ਹੈ, ਤਾਂ 15 ਤੋਂ 16 ਲੱਖ ਰੁਪਏ ਜਿਹੜਾ ਖਰਚਾ ਕਰਕੇ ਉਹ ਆਪਣੇ ਪਰਿਵਾਰ ਦੇ ਵਿੱਚ ਉਹਨਾਂ ਦੇ ਜਿਹੜੇ ਬੇਟੇ ਨੇ ਰੋਹਿਤ ਜੀ, ਉਹ ਆਪਣੇ ਪਿਤਾ ਦਾ ਜਿਹੜਾ ਇਲਾਜ ਆ ਕਰਵਾ ਚੁੱਕੇ ਨੇ। ਬਟ ਹਜੇ ਤੱਕ ਜਿਹੜਾ ਵੀ ਘਰ ਦਾ ਜੋ ਸਮਾਨ ਸੀਗਾ ਸਾਰਾ ਵੇਚ ਵੱਟ ਕੇ ਉਹਨਾਂ ਨੇ ਜਿਹੜਾ ਇਲਾਜ ਕਰਵਾਇਆ। ਸਾਰੀ ਗੱਲਬਾਤ ਪੁੱਛਾਂਗੇ। ਸਰ, ਤੁਹਾਨੂੰ ਸਭ ਤੋਂ ਪਹਿਲੇ ਕਿਵੇਂ ਪਤਾ ਲੱਗਿਆ ਕਿ ਜਿਹੜਾ ਗਲੇ ਦਾ ਕੈਂਸਰ 2020 'ਚ ਉਹਨਾਂ ਨੂੰ ਹੋਇਆ ਸੀ?
ਜੀ, ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ ਹੈ। ਮੇਰਾ ਨਾਮ ਰੋਹਿਤ ਕੁਮਾਰ ਹੈ। ਸਾਨੂੰ ਇੱਦਾਂ ਪਤਾ ਲੱਗਿਆ ਸੀ ਕਿ ਮੇਰੇ ਬਾਪੂ ਦੇ ਗਲੇ 'ਚ ਪਹਿਲੇ ਦਰਦ ਹੋਣੀ ਸ਼ੁਰੂ ਹੋਈ ਸੀ। ਉਸ ਤੋਂ ਬਾਅਦ ਰੋਟੀ ਖਾਣ ਦੇ ਵਿੱਚ ਪ੍ਰੋਬਲਮ ਆਈ। ਆਪਾਂ ਪਠਾਨਕੋਟ ਜਾ ਕੇ ਟੈਸਟ ਕਰਵਾਇਆ। ਉੱਥੋਂ ਸਾਨੂੰ ਪਤਾ ਲੱਗਿਆ ਕਿ ਥੋੜ੍ਹੀ ਜਿਹੀ ਪ੍ਰੋਬਲਮ ਹੋ ਸਕਦੀ ਕੈਂਸਰ ਦੀ। ਤਾਂ ਆਪਾਂ ਵੱਡੇ ਹੋਸਪਿਟਲ ਦੇ ਵਿੱਚ ਜਾ ਕੇ ਚੈੱਕ ਕਰਵਾਉਣਾ ਸ਼ੁਰੂ ਕੀਤਾ। ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਕਾਫੀ ਹੀ ਜਿਹੜਾ ਕੈਂਸਰ ਵੱਧ ਚੁੱਕਿਆ ਦਾ। ਉਸ ਤੋਂ ਬਾਅਦ ਇਲਾਜ ਕਰਵਾਇਆ ਸੀਗਾ 2020 ਦੇ ਵਿੱਚ। ਉਸ ਟਾਈਮ ਮੇਰੇ ਕੋਲ ਘਰ ਦੀ ਸਾਰੀ ਸੇਵਿੰਗ ਲਗਾ ਚੁੱਕਾ, ਗਹਿਣੇ ਵਗੈਰਾ ਵੇਚ ਚੁੱਕਾ, ਆਪਣੇ ਰਿਸ਼ਤੇਦਾਰਾਂ ਤੋਂ ਵੀ ਲੈ ਕੇ ਕਰ ਚੁੱਕਾ, ਪਰ ਹੁਣ ਤੱਕ ਬਾਪੂ ਦਾ ਇਲਾਜ ਪ੍ਰੋਪਰਲੀ ਨਹੀਂ ਹੋ ਪਾਇਆ।
ਤੇ ਹਜੇ ਤੱਕ ਕਿੰਨਾ ਜਿਹੜਾ ਤੁਸੀਂ ਖਰਚਾ ਟੋਟਲ ਕਰ ਚੁੱਕੇ ਹੋ?
ਇਹ ਘੱਟੋ ਘੱਟ 14 ਤੋਂ 15 ਲੱਖ ਰੁਪਏ ਮੈਂ ਲਾ ਚੁੱਕਾ, ਹਜੇ ਵੀ ਲੱਗ ਰਿਹਾ। ਹੁਣੇ ਪਿਛਲੇ ਮੰਥ ਵਿੱਚ ਮੈਂ 1.5-2 ਲੱਖ ਰੁਪਏ ਲਾ ਚੁੱਕਾ ਅਤੇ ਕੋਸ਼ਿਸ਼ ਕਰ ਰਿਹਾ ਕਿ ਜਲਦੀ ਤੋਂ ਜਲਦੀ ਠੀਕ ਹੋ ਜਾਣਾ।
ਤੇ ਅਗਰ ਰੋਜ਼ ਦੇ ਖਰਚੇ ਦੀ ਗੱਲ ਕਰੀਏ ਤੇ ਰੋਜ਼ ਦਾ ਖਰਚਾ ਕਿੰਨਾ, ਕਿਵੇਂ ਸਾਰਾ ਸਰਵਾਈਵ ਹੋ ਰਿਹਾ?
ਦੇਖੋ ਸਰ, ਪਹਿਲੇ ਤਾਂ ਮੇਰੇ ਬਾਪੂ ਦੇ ਫੂਡ ਪਾਈਪ ਲੱਗੀ ਹੋਈ ਹੈ, ਖਾਣਾ ਖਾਧੇ ਹੋਏ 5 ਮਹੀਨੇ ਹੋ ਗਏ। ਉਹਨਾਂ ਦਾ 5 ਮਹੀਨੇ ਤੋਂ ਜਿਹੜਾ ਖਰਚਾ ਉਹ ਨਾਰੀਅਲ ਪਾਣੀ, ਜੂਸ ਔਰ ਦੁੱਧ ਰਾਹੀਂ ਚੱਲ ਰਿਹਾ। ਉਹ ਤਿੰਨਾਂ ਚੀਜ਼ਾਂ ਦਾ ਖਰਚਾ ਜਿਹੜਾ ਇਸ ਟਾਈਮ ਸੰਭਾਲਿਆ ਨਹੀਂ ਜਾ ਰਿਹਾ, ਕਿਉਂਕਿ ਖਰਚੇ ਵੱਧ ਰਹੇ ਆ ਔਰ ਡੇਲੀ ਦੀ ਆਮਦਨੀ ਕੋਈ ਆ ਨਹੀਂ ਰਹੀ।
ਜੇਕਰ ਗੱਲ ਮਿੱਤਰ ਸਗੇ ਸੰਬੰਧੀਆਂ ਦੀ ਕਰੀਏ ਤਾਂ ਉਹਨਾਂ ਵੱਲੋਂ ਕੀ ਹੈਲਪ ਤੁਹਾਨੂੰ ਕੀਤੀ ਜਾ ਰਹੀ ਹੈ? ਹੋਰ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਸ਼ਹਿਰ ਦੀਆਂ ਨੇ ਜਾਂ ਪਿੰਡਾਂ ਦੀਆਂ ਨੇ, ਕੀ ਹੈਲਪ ਤੁਹਾਡੀ ਕਰ ਰਹੇ ਨੇ?
2020 ਦੇ ਵਿੱਚ ਮੈਨੂੰ ਆਪਣੇ ਰਿਸ਼ਤੇਦਾਰਾਂ ਵੱਲੋਂ ਥੋੜ੍ਹੀ ਹੈਲਪ ਮਿਲੀ ਸੀਗੀ। ਉਸ ਟਾਈਮ ਮੈਂ ਥੋੜ੍ਹੀ ਜਿਹੀ ਕਵਰ ਕਰ ਚੁੱਕਾ ਸੀਗਾ, ਪਰ ਤਾਂ ਵੀ ਮੈਂ ਆਪਣੇ ਵੱਲੋਂ ਬਹੁਤ ਸਾਰਾ ਪੈਸਾ ਲਗਾਇਆ ਸੀਗਾ। ਹੁਣ 2024 ਦੀ ਗੱਲ ਕਰਾਂ ਤਾਂ ਪਿੰਡ ਦੇ ਵਿੱਚ ਇੱਕ ਉਗਰਾਹੀ ਕਰਨ ਦੇ ਨਾਲ ਮੈਨੂੰ 13,000 ਰੁਪਏ ਦੀ ਜਿਹੜੀ ਆਮਦਨੀ ਆਈ ਸੀਗੀ। 13,000 ਦੇ ਨਾਲ ਤੁਹਾਨੂੰ ਪਤਾ ਅੱਜ ਦੇ ਟਾਈਮ ਦੇ ਵਿੱਚ ਅਗਰ PGI ਵਗੈਰਾ ਜਾਂ ਕਿਸੇ ਹੋਰ ਹੋਸਪਿਟਲ ਦੇ ਵਿੱਚ ਜਾਣਾ ਹੋਵੇ ਤਾਂ 10-15 ਹਜ਼ਾਰ ਦੀ ਤਾਂ ਗੱਡੀ ਹੋ ਜਾਂਦੀ ਹੈ। ਪਰ ਉਹ 13,000 ਰੁਪਇਆ ਦੇਣ ਤੋਂ ਬਾਅਦ ਵੀ ਮੇਰਾ ਕੰਮ ਨਹੀਂ ਹੋਇਆ। ਉਸ ਤੋਂ ਬਾਅਦ ਵੀ ਮੈਂ ਆਪਣੇ ਯਾਰਾਂ ਦੋਸਤਾਂ ਤੋਂ ਥੋੜ੍ਹੀ ਹੈਲਪ ਲੈ ਰਿਹਾ। ਕੁਝ ਸੋਸ਼ਲ ਮੀਡੀਆ ਦੇ ਵਿੱਚ ਵੀਡੀਓਜ਼ ਪਾਈਆਂ ਸੀਗੀਆਂ, ਉਹਦੇ ਨਾਲ ਮੈਨੂੰ 5-7 ਹਜ਼ਾਰ ਰੁਪਏ ਦੀ ਆਮਦਨੀ ਆਈ ਸੀਗੀ। ਥੋੜ੍ਹੇ ਜਿਹੇ ਮੈਂ ਟੈਸਟ ਕਰਵਾ ਚੁੱਕਾ, ਪਰ ਅੱਗੇ ਮੈਂ ਅਪੀਲ ਕਰਦਾ ਕਿ ਵੱਧ ਤੋਂ ਵੱਧ ਹੈਲਪ ਕੀਤੀ ਜਾਏ।
ਜ਼ਿਲ੍ਹੇ ਦੇ ਮੰਤਰੀ ਜਾਂ ਜ਼ਿਲ੍ਹੇ ਦੇ ਕਿਸੇ MLA ਜਾਂ ਕਿਸੇ ਹੋਰ ਲੀਡਰ ਨਾਲ ਤੁਹਾਡੀ ਵਾਰਤਾਲਾਪ ਹੋਈ ਹੈ ਜਾਂ ਪ੍ਰਸ਼ਾਸਨਿਕ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਹੈ ਇਸ ਚੀਜ਼ ਨੂੰ?
ਮਿਸਟਰ ਜੋਗਿੰਦਰਪਾਲ ਜੀ ਕੋਲ ਮੈਂ ਗਿਆ ਸੀਗਾ, ਦੋ ਵਾਰ ਗੱਡੀ ਲੈ ਕੇ ਬਾਪੂ ਜੀ ਨੂੰ ਨਾਲ ਲੈ ਕੇ ਗਿਆ, ਕਿਉਂਕਿ ਵੈਸੇ ਤਾਂ ਮੇਰੇ ਬਾਪੂ ਜੀ ਬਹੁਤ ਤਕਲੀਫ 'ਚ ਹੈ ਕਿ ਉਹਨੂੰ ਗੱਡੀ ਕੇ ਲੈ ਕੇ ਜਾਣਾ ਵੀ ਔਖਾ ਹੈ। ਪਰ ਮੈਂ ਦੋ ਵਾਰ ਲੈਣ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਨੂੰ ਉੱਥੋਂ 5000 ਰੁਪਏ ਦੀ ਸੇਵਿੰਗ ਮਿਲੀ ਸੀਗੀ, ਪਰ 2-2,500 ਰੁਪਏ ਮੇਰਾ ਡੇਲੀ ਖਰਚਾ ਆ ਚੁੱਕਾ ਇੱਕ ਗੱਡੀ ਲਈ। ਅਤੇ ਲਾਲ ਸਿੰਘ ਕਟਾਰੂਚੱਕ ਕੋਲ ਗਿਆ ਸੀਗਾ, ਉਹਨਾਂ ਨੇ ਸਿਰਫ ਮੈਨੂੰ ਇੱਕ ਹੈਲਪ ਲਈ ਆਸ਼ਾ ਕੀਤੀ ਸੀਗੀ ਕਿ ਆਪਾਂ ਕਰਾਂਗੇ, ਪਰ ਹੁਣ ਤੱਕ ਮੈਨੂੰ ਕੋਈ ਹੈਲਪ ਨਹੀਂ ਮਿਲੀ ਹੈ, ਨਾ ਹੀ ਮੇਰੇ ਸਰਕਾਰ ਦਾ ਕੋਈ ਬੰਦਾ ਮੇਰੇ ਘਰ ਆਇਆ।
ਤੇ ਸਮਾਜ ਸੇਵੀ ਸੰਸਥਾਵਾਂ ਦੇ ਅੱਗੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਮਾਜ ਸੇਵੀ ਸੰਸਥਾਵਾਂ ਨੂੰ ਮੈਂ ਡੇਲੀ ਬੇਸਿਕ 'ਤੇ ਸਟੋਰੀਆਂ ਮੈਂਸ਼ਨ ਕਰ ਰਿਹਾ, ਬਾਕੀ ਹੋਰ ਵੀਡੀਓਜ਼ ਵਗੈਰਾ ਭੇਜ ਰਿਹਾ, ਰਿਕੁਐਸਟਾਂ ਭੇਜ ਰਿਹਾ, ਪਰ ਮੇਰੀ ਕੋਈ ਵੀ ਐਕਸੈਪਟ ਕਰਕੇ ਰਾਜ਼ੀ ਨਹੀਂ ਹੈ।
ਠੀਕ। ਤਾਂ ਬਿਲਕੁਲ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣਿਆ ਰੋਹਿਤ ਕੁਮਾਰ ਹੋਣਾ ਦੀ ਕਿ 2020 'ਚ ਜਿਹੜਾ ਦੁੱਖਾਂ ਦਾ ਪਹਾੜ ਉਹਨਾਂ ਤੇ ਟੁੱਟਿਆ ਸੀਗਾ ਤੇ ਅੱਜ ਤੱਕ ਜਿਹੜੀ ਹੈ ਉਸ ਚੀਜ਼ ਨੂੰ ਭੁਗਤ ਰਹੇ ਨੇ, ਤਾਂ 2024 ਸੰਨ ਚੱਲ ਰਿਹਾ ਤੇ ਕਾਫੀ ਲੱਖਾਂ ਦਾ ਜਿਹੜਾ ਖਰਚਾ ਉਹ ਕਰ ਚੁੱਕੇ ਨੇ। ਤਾਂ ਰੂਟੀਨ ਦੇ ਵਿੱਚ ਜਿਹੜਾ 17 ਤੋਂ 1800, 2000 ਦਾ ਜਿਹੜਾ ਖਰਚਾ ਉਹਨਾਂ ਦਾ ਆ ਰਿਹਾ। ਅਸੀਂ ਵੀ ਸਮਾਜ ਸੇਵੀ ਸੰਸਥਾਵਾਂ ਦੇ ਅੱਗੇ, ਚਾਹੇ ਉਹ ਲੀਡਰ ਹੋਣ, ਚਾਹੇ ਉਹ ਕੋਈ ਵੀ ਹੋਵੇ, ਉਹਨਾਂ ਅੱਗੇ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਅਜਿਹੇ ਪਰਿਵਾਰ ਦੀ, ਗਰੀਬ ਪਰਿਵਾਰ ਦੀ ਜਿਹੜੀ ਹੈ ਹੈਲਪ ਕੀਤੀ ਜਾਵੇ ਤਾਂ ਕਿ ਉਹ ਆਪਣੇ ਜਿਹੜਾ ਇਲਾਜ ਹੈ ਪ੍ਰੋਪਰ ਤਰੀਕੇ ਦੇ ਨਾਲ ਕਰਵਾ ਸਕਣ। ਦੇਖਦੇ ਰਹੋ dainiksavera TV, ਮੈਨੂੰ ਦਿਓ ਇਜਾਜ਼ਤ।
के लिए फॉलो करें Dainik Savera TV, YouTube, Facebook, Instagram, X और व्हाट्सएप चैनल पर।